Pb91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਆਓ ਦਿਖਾਉਂਦੇ ਹਾਂ ਮਿਠਿਆਈ ਦੀ ਮਸ਼ਹੂਰ ਦੁਕਾਨ ਜੋ ਕਿ ਰਾਜੂ ਸਵੀਟ ਡਾਬਾ ਰੋਡ ਲੁਧਿਆਣਾ ਵਿੱਚ ਸਥਿਤ ਹੈ। ਇਹ ਦੁਕਾਨ ਸਾਹਨੇਵਾਲ ਸਵੀਟ ਦੇ ਨਾਮ ਤੋਂ ਵੀ ਜਾਣੀ ਜਾਂਦੀ ਹੈ। ਇੱਥੇ ਤੁਹਾਨੂੰ ਤਾਜ਼ੀਆਂ ਮਠਿਆਈਆਂ ਜਿਵੇਂ ਕਿ ਮਿਲਕ ਕੇਕ, ਰਸਗੁੱਲੇ ਕਾਲੇ ਤੇ ਚਿੱਟੇ ਗੁਲਾਬ ਜਾਮਨ, ਚਮਚਮ ਬਰਫੀ, ਚੋਕਲੇਟ ਪੇਸਤੀ ਕੇਕ ਤਾਜ਼ੇ ਮਿਲਦੇ ਹਨ। ਅਤੇ ਭੈਣਾਂ ਵਾਸਤੇ ਦੀਵਾਲੀ ਤੇ ਵਿਸ਼ਕਰਮਾ ਡੇ ਲਈ ਸਪੈਸ਼ਲ ਗਿਫਟ ਆਈਟਮ ਦੀ ਆਫਰ ਲਗਾਈ ਗਈ ਹੈ ਤੇ ਬੱਚਿਆਂ ਵਾਸਤੇ ਚੋਕਲੇਟ ਗਿਫਟ ਆਈਟਮ ਇਸ ਦੁਕਾਨ ਤੇ ਮਿਲਦੇ ਹੈ। ਆਓ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਹਾਂਜੀ ਸਰ, ਦੀਵਾਲੀ ਦਾ ਤਿਉਹਾਰ ਹੈ ਤੇ ਵਿਸ਼ਵਕਰਮਾ ਡੇ ਦਾ ਤਿਉਹਾਰ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਰਾਜੂ ਸਵੀਟਸ ਡਾਬਾ ਰੋਡ ਦੀ ਸਾਰੀ ਟੀਮ ਵੱਲੋਂ, ਮੇਰੇ ਵੱਲੋਂ, ਮੇਰੇ ਪੂਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ।
ਸਰ, ਆਪਾਂ ਦੀਵਾਲੀ ਦੇ ਲਈ ਕੀ ਕੀ ਆਈਟਮਾਂ ਲੈ ਕੇ ਆਏ ਆ ਨਵੀਆਂ?
ਸਰ, ਆਪਣੇ ਕੋਲ ਵੈਸੇ ਤਾਂ ਜਿਵੇਂ ਆਪਣੀ ਸਾਰੀ ਮਠਿਆਈ ਹੈ, ਠੀਕ ਹੈ, ਜਿਹਦੇ ਵਿੱਚ ਮਿਲਕ ਕੇਕ, ਖੋਆ ਬਰਫੀ, ਪਿਸਤਾ ਬਰਫੀ, ਬਦਾਮ ਬਰਫੀ, ਕਾਜੂ ਬਰਫੀ, ਆਪਣੀ ਕਾਜੂ ਕਤਲੀ ਹੋ ਗਈ, ਫਿਰ ਜਾਮਣ ਹੋ ਗਏ, ਸੈਂਡ ਪੀਸ ਹੋ ਗਏ, ਮਲਾਈ ਬਰਫੀ ਹੋ ਗਈ, ਪਰ ਆਪਣਾ ਸਭ ਤੋਂ ਸਪੈਸ਼ਲ ਹੈਗਾ ਵਾ ਕਲਾਕੰਦ।
ਮਲਾਈ ਬਰਫੀ।
ਆਪਣੇ ਕੋਲ ਇਹ ਸਾਰੀਆਂ ਆਈਟਮਾਂ ਹੈਗੀਆਂ ਨੇ। ਉਦੋਂ ਬਾਅਦ ਫਿਰ ਆਪਣੇ ਕੋਲ ਗਿਫਟ ਆਈਟਮਾਂ ਦੇ ਵਿੱਚ ਸਾਰੀਆਂ ਆਈਟਮਾਂ ਹੈਗੀਆਂ ਨੇ, ਇੰਪੋਰਟਡ ਚਾਕਲੇਟਸ ਹੈਗੀਆਂ ਨੇ, ਟਰਫਲ ਚਾਕਲੇਟਸ ਹੈਗੀਆਂ ਨੇ, ਮੈਕਵਿਟੀਜ਼ ਦੇ ਜਿਹੜੇ ਸਾਰੇ ਰੇਂਜ ਦੇ ਆਪਣੇ ਕੋਲ ਬਿਸਕਟਸ ਹੈਗੇ ਨੇ, ਆਪਣੇ ਕੋਲ ਯੂਨੀਬਿਕ ਦੇ ਸਾਰੇ ਬਿਸਕਟਸ ਹੈਗੇ ਨੇ। ਉਦੋਂ ਬਾਅਦ ਆਪਣੇ ਕੋਲ ਮੁਰੱਬੇ ਹੈਗੇ ਨੇ ਹਰ ਤਰ੍ਹਾਂ ਦੇ, ਜੂਸ ਦੀ ਪੈਕਿੰਗ ਹੈਗੇ ਨੇ, ਸਾਰੀਆਂ ਰੀਅਲ ਦੀਆਂ ਨੇ ਜਿਹੜੀਆਂ ਨੇ ਆਪਣੀਆਂ, ਡਰਾਈ ਫਰੂਟ ਦੀ ਮੁੜ ਕੇ ਆਪਣੇ ਕੋਲ ਸਾਰੀਆਂ ਪੈਕਿੰਗਸ ਹੈਗੀਆਂ ਨੇ। ਆਪਣੇ ਕੋਲ ਕੇਕਸ ਹੈਗੇ ਨੇ ਜਿਹੜੇ ਆਪਣੇ ਫਰੂਟ ਵਾਲੇ ਕੇਕਸ ਨੇ, ਡਰਾਈ ਫਰੂਟ ਵਾਲੇ ਕੇਕਸ ਵੀ ਹੈਗੇ ਨੇ। ਉਦੋਂ ਬਾਅਦ ਆਪਣੇ ਕੋਲ ਲਾਇਲਪੁਰ ਦੇ ਸਾਰੇ ਨਮਕੀਨ ਹੈਗੇ ਨੇ।
ਤੇ ਬੱਚਿਆਂ ਦੇ ਲਈ ਸਪੈਸ਼ਲ ਕੋਈ ਗਿਫਟ ਆਈਟਮ?
ਬੱਚਿਆਂ ਦੇ ਲਈ ਜਿਹੜੀ ਕੈਂਡੀਜ਼ ਨੇ, ਟਰਫਲ ਕੈਂਡੀਜ਼ ਜਿਹੜੀ ਹੁੰਦੀ ਹੈ ਨਾ, ਅੱਜਕੱਲ ਬਹੁਤ ਚੱਲ ਰਹੀ ਹੈ, ਪਿਸਟੈਚੂ ਫਲੇਵਰ ਜਿਹਨੂੰ ਕੁਨਾਫਾ ਕਹਿ ਦਿੰਦੇ ਨੇ, ਉਹ ਵਾਲੀਆਂ ਆਪਾਂ ਸਪੈਸ਼ਲ ਲੈ ਕੇ ਆਏ ਆ। ਬਾਕੀ ਉਹਨਾਂ ਵਾਸਤੇ ਜੂਸ ਹੈਗੇ ਨੇ, ਚਾਕਲੇਟਸ ਹੈਗੇ ਨੇ, ਹਰ ਤਰ੍ਹਾਂ ਦੇ ਆਪਣੇ ਕੋਲ ਹੈਗੇ ਨੇ। ਇੱਕ ਵਾਰ ਫੇਰ ਤੋਂ ਮੇਰੇ ਵੱਲੋਂ, ਰਾਜੂ ਸਵੀਟਸ ਡਾਬਾ ਰੋਡ ਦੀ ਸਾਰੀ ਟੀਮ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਜੀ।
ਸਰ, ਦੀਵਾਲੀ ਦਾ ਦਿਨ ਹੈ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਇਹੀ ਕਹਿਣਾ ਚਾਹੁੰਦਾ ਵੀ ਆਓ, ਸਾਨੂੰ ਇੱਕ ਵਾਰ ਸੇਵਾ ਦਾ ਮੌਕਾ ਦਿਓ। ਮੈਨੂੰ ਮੇਰੇ ਵੱਲੋਂ, ਸਾਰੀ ਟੀਮ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ।
ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ।
ਸਾਹਨੇਵਾਲ ਤੋਂ ਸਪੈਸ਼ਲ ਉਰੇ ਮਠਿਆਈ ਲੈਣ ਆ ਰਹੇ ਹੋ?
ਜੀ।
ਕੀ ਕਾਰਨ ਹੈ ਇਸ ਚੀਜ਼ ਦਾ?
ਇੱਕ ਸਭ ਤੋਂ ਵੱਡਾ ਕਾਰਨ ਤਾਂ ਇਹ ਮੇਰੇ ਭਰਾ ਨੇ ਜੀ ਪਹਿਲਾਂ ਤਾਂ, ਸਭ ਤੋਂ ਪਹਿਲਾਂ ਪਹਿਲੇ ਨੰਬਰ ਤੇ। ਦੂਜਾ।
ਆਹ ਟਾਈਮ ਦੇ ਵਿੱਚ ਆਪਾਂ ਨੂੰ ਹਨਾ ਪਤਾ ਨਹੀਂ ਹੁੰਦਾ ਵੀ ਕੌਣ ਕਿੱਥੇ ਆ। ਇਹ ਮੇਰੇ ਘਰ ਦੀ ਦੁਕਾਨ ਆ ਪਹਿਲੇ ਨੰਬਰ ਤੇ ਤਾਂ, ਕਿਉਂਕਿ ਮੇਰੇ ਸਾਹਮਣੇ ਸਾਰਾ ਕੁਝ ਇਹ ਪ੍ਰੋਵਾਈਡ ਕਰਦੇ ਨੇ ਆਪਣੇ ਕਸਟਮਰ ਜਿਹੜੇ ਇਹਨਾਂ ਦੇ ਯੂਨਿਟ ਹੈ, ਜੋ ਜੋ ਵੀ ਇਹਨਾਂ ਦਾ ਯੂਨਿਟ ਉੱਪਰ ਬਣਦਾ ਮਟੀਰੀਅਲ ਸਾਰਾ ਇਹ ਮੇਰੇ ਸਾਹਮਣੇ, ਕਈ ਵਾਰੀ ਮੇਰੇ ਸਾਹਮਣੇ ਵੀ ਰੈਡੀ ਹੁੰਦਾ ਵਾ। ਤਾਂ ਇੱਕ ਮਨ ਨੂੰ ਆਪਣੇ ਨੂੰ ਪਿਓਰਟੀ ਆ ਵੀ ਹਾਂ ਉਰੇ ਵਧੀਆ ਚੀਜ਼ ਮਿਲ ਜੂਗੀ ਮੈਨੂੰ।
ਸਰ, ਤੁਸੀਂ ਕਸਟਮਰ ਨੂੰ, ਹੋਰਾਂ ਨੂੰ, ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੂੰਗਾ ਜੀ, ਵੱਧ ਤੋਂ ਵੱਧ ਸਾਡੇ ਸਟੋਰ ਤੇ ਵਿਜ਼ਿਟ ਕਰੋ ਤੇ ਦੀਵਾਲੀ ਵੀ ਆ ਜਾਂ ਅੱਗੇ ਵੀ ਜਿਹੜੇ ਤਿਉਹਾਰ ਨੇ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਦੂਜੀ ਵਾਰੀ ਸਾਨੂੰ ਤੁਹਾਨੂੰ ਕਹਿਣਾ ਨਹੀਂ ਪਊਗਾ, ਤੁਸੀਂ ਆਪ ਆਓਗੇ। Thank you.
ਕਰੋ ਜੀ, ਸਟਾਰਟ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਸ਼ਾਹਿਦ ਖਾਨ, ਜਾਮਾ ਮਸਜਿਦ ਲੁਧਿਆਣਾ ਤੋਂ, ਟੀਮ ਸ਼ਾਹੀ ਇਮਾਮ ਸਾਹਿਬ ਪੰਜਾਬ।
ਕੀ ਕਹਿਣਾ ਚਾਹੋਗੇ, ਦੀਵਾਲੀ ਦੇ ਦਿਨ ਚੱਲ ਰਹੇ ਨੇ?
ਦੀਵਾਲੀ ਦੇ ਇਸ ਮੌਕੇ ਤੇ ਖਾਸ ਤੌਰ ਤੇ ਸਾਡੇ ਵੱਲੋਂ ਅਤੇ ਸਾਡੇ ਰਾਜੂ ਸਵੀਟਸ ਡਾਬਾ ਰੋਡ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਦਿਲ ਦੀਆਂ ਗਹਿਰਾਈਆਂ ਤੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਕਹਿੰਦੇ ਆ। ਬਹੁਤ ਬਹੁਤ ਧੰਨਵਾਦ ਜੀ।